ਉਹ ਜਿਹੜੀਆਂ ਜੋ ਦੋ ਜਥੇਬੰਦੀਆਂ ਵਾ, ਉਹ ਇਹਨਾਂ ਨਾਲੋਂ ਵੱਖਰੀਆਂ ਸੀ।
ਹੂੰ।
ਉਹਨਾਂ ਨੇ ਇਹਨਾਂ ਦੇ ਨਾਲ ਤਾਲਮੇਲ ਨਹੀਂ ਕੋਈ ਕੀਤਾ। ਸਾਡੇ ਜਿਹੜੇ ਰਾਜੇਵਾਲ ਸਾਹਿਬ ਆ, ਉਹ ਸੁਲਝੇ ਹੋਏ ਜਿਹੜੇ ਆ ਨਾ ਇਨਸਾਨ ਆ, ਉਹ ਆਪਣੇ ਸਮੇਂ ਨੂੰ ਆਉਣ ਵਾਲੇ ਨੂੰ ਵੇਖ ਕੇ ਤੇ ਫੇਰ ਉਹ ਇਹ ਕੰਮ ਕਰਦੇ। ਜਿਹੜੀਆਂ ਹੁਣ ਮੰਨ ਲਓ ਇਹ ਵੀ ਗੱਲ ਇਹ ਮੰਨ ਲੈਂਦੇ
ਵੀ ਆਓ ਸਾਡੇ ਨਾਲ ਰਲੋ ਤੇ ਇਕੱਠੇ ਹੋ ਕੇ ਆਪਾਂ ਜਾਵਾਂਗੇ ਦਿੱਲੀ ਵੱਲ ਨੂੰ, ਪਰ ਡੱਲੇਵਾਲ ਸਾਹਿਬ ਨੇ ਸਾਨੂੰ ਕੋਰੀ ਨਾ ਕਰ ਦਿੱਤੀ ਵੀ ਸਾਨੂੰ ਇਹਨਾਂ ਦੀ ਲੋੜ ਹੀ ਨਹੀਂਗੀ।
ਤੇ ਨਾਲ ਕੋਈ ਸਹਿਮਤੀ ਨਹੀਂ ਗੀ। ਅਸੀਂ ਤੇ ਮਤਲਬ ਜਿਹੜੇ ਬੀਜੇਪੀ ਵਾਲੇ ਜਾਂ ਆਪਣੇ ਝਾੜੂ ਵਾਲੇ ਕੋਈ ਵੀ ਆ, ਅਗਾਂਹ ਨੂੰ ਜਦੋਂ ਪਿੰਡਾਂ ਦੇ ਵਿੱਚ ਆਉਂਦੇ ਆ ਤੇ ਉਹਨਾਂ ਦਾ ਮਤਲਬ ਤਾਂ ਅਸੀਂ ਸਖਤ ਵਿਰੋਧ ਕਰਾਂਗੇ।
ਇੱਕ ਪਾਸੇ ਕਿਸਾਨ ਆਪਣੀ ਮੰਗਾਂ ਨੂੰ ਲੈ ਕੇ ਸ਼ੰਭੂ ਤੇ ਖਨੌਰੀ ਬਾਰਡਰਾਂ ਤੇ ਧਰਨੇ ਤੇ ਬੈਠੇ ਆ ਤੇ ਦੂਜੇ ਪਾਸੇ ਜਿਹੜੇ ਕਿਸਾਨ ਉਸ ਧਰਨੇ ਦੇ ਵਿੱਚ ਸ਼ਾਮਿਲ ਨਹੀਂ ਹੋਏ, ਉਹ ਆਪਣਾ ਘਰ ਦੇ ਵਿੱਚ ਆਪਣੀ ਘਰ ਦੀ ਜਨਾਨੀਆਂ ਦੇ ਨਾਲ ਮਿਲ ਕੇ ਖੇਤੀ ਕਰਦੇ ਜ਼ਰੂਰ ਨਜ਼ਰ ਆ ਰਹੇ ਆ। ਸੋ ਅਸੀਂ ਅੰਮ੍ਰਿਤਸਰ ਦੇ ਪਿੰਡ ਵਰਪਾਲ ਦੇ ਵਿੱਚ ਪੁੱਜੇ ਹਾਂ, ਜਿੱਥੇ ਕਿਸਾਨ ਆਪਣੇ ਪਰਿਵਾਰ ਦੇ ਨਾਲ ਖੇਤੀ ਕਰਦੇ ਜ਼ਰੂਰ ਨਜ਼ਰ ਆ ਰਹੇ ਆ, ਵਾਢੀਆਂ ਕੀਤੀਆਂ ਜਾ ਰਹੀਆਂ। ਸੋ ਕਿਸਾਨ ਵੀ ਸਾਡੇ ਨਾਲ ਮੌਜੂਦ ਹੈ, ਕਿਉਂਕਿ ਅੱਜ ਕਾਲਾ ਦਿਵਸ ਦੇ ਰੂਪ ਦੇ ਵਿੱਚ ਜ਼ਰੂਰ ਮਨਾਈ ਹੈ। ਸੋ ਸਹਿਯੋਗ ਤੁਸੀਂ ਦੇਖ ਸਕਦੇ ਹੋ ਕਿ ਕਿਸਾਨ ਭਰਾਵਾਂ ਨੂੰ ਉਹਨਾਂ ਦੀ ਜਿਹੜੀ ਪਰਿਵਾਰ ਸਹਿਯੋਗ ਜ਼ਰੂਰ ਦਿੰਦੇ ਆ, ਕਿਉਂਕਿ ਜ਼ਮੀਨਾਂ ਉਹਨਾਂ ਕੋਲ ਹੈ, ਸੋ ਇਕੱਲੇ ਦਾ ਕੰਮ ਨਹੀਂ ਹੈ। ਸੋ ਕਿਸਾਨ ਆਪਣੇ ਪਰਿਵਾਰ ਦੇ ਨਾਲ ਪੂਰੀ ਜਿਹੜੀ ਖੇਤੀ ਕਰਦੇ ਨਜ਼ਰ ਆਉਂਦੇ ਆ, ਵਾਢੀਆਂ ਸਮੇਂ ਵੀ ਉਹਨਾਂ ਦਾ ਪਰਿਵਾਰ ਸਹਿਯੋਗ ਕਰਦਾ। ਸੋ ਸਭ ਤੋਂ ਪਹਿਲਾਂ ਉਹਨਾਂ ਦੀ ਪਤਨੀ ਕੋਲੋਂ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਆਖਿਰ, ਹਾਂਜੀ ਮੈਮ, ਇੱਕ ਪਾਸੇ ਕਿਸਾਨ ਧਰਨੇ ਤੇ ਬੈਠੇ, ਦੂਜੇ ਪਾਸੇ ਤੁਸੀਂ ਖੇਤੀ ਕਰਦੇ ਨਜ਼ਰ ਆਉਂਦੇ ਹੋ, ਵਾਢੀਆਂ ਕਰਦੇ ਨਜ਼ਰ ਆਉਂਦੇ ਹੋ। ਸੋ ਕੀ ਲੱਗਦਾ ਹੈ ਕਿ ਕਿਸਾਨ ਜਿਹੜੇ ਧਰਨੇ ਤੇ ਐਮਐਸਪੀ ਦੀ ਗਰੰਟੀ ਕਾਨੂੰਨ ਨੂੰ ਲੈ ਕੇ ਕਈ ਕਿਸਾਨ ਉੱਥੇ ਸ਼ਹੀਦ ਵੀ ਹੋਏ ਆ, ਕੀ ਲੱਗਦਾ ਤੁਹਾਨੂੰ ਕਿ ਸਰਕਾਰ ਨਾਲ ਸਹਿਮਤੀ ਬਣੇਗੀ?
ਨਹੀਂ ਜੀ, ਸਰਕਾਰ ਨਾਲ ਸਹਿਮਤੀ ਜੇ ਜਿਸ ਤਰ੍ਹਾਂ ਦੇ ਹਾਲਾਤ ਚੱਲ ਰਹੇ ਉਸ ਹਿਸਾਬ ਦੇ ਨਾਲ ਤੇ ਬਿਲਕੁਲ ਸਹਿਮਤੀ ਨਹੀਂ ਵੀ ਹੋਵੇਗੀ, ਕਿਉਂਕਿ ਚਲੋ ਸਾਡਾ ਕਿਸਾਨ ਸੰਯੁਕਤ ਮੋਰਚਾ ਆਪਣੇ ਰਾਜੇਵਾਲ ਸਾਹਿਬ ਦੀ ਜੋ ਸਾਨੂੰ ਕਾਲ ਆਉਂਦੀ ਆ, ਉਸ ਕਾਲ ਦੇ ਸੱਦੇ ਦੇ ਉੱਤੇ ਅਸੀਂ ਆਪਣੇ ਜਿਹੜੇ ਬੰਦੇ ਉਹ ਭੇਜਦੇ ਆ। ਧਰਨੇ ਮੁਜ਼ਾਹਰੇ ਜਿੱਥੇ ਵੀ ਹੁੰਦੇ ਅਸੀਂ ਕਰਦੇ ਆ। ਬਾਕੀ ਜਿਹੜੇ ਉੱਥੇ ਸ਼ਹੀਦ ਹੋਣ ਡਏ ਆ, ਉਹਨਾਂ ਦਾ ਅਸੀਂ ਸਖਤ ਵਿਰੋਧ ਕਰਦੇ ਆ। ਇਸ ਕਰਕੇ ਸਾਡੀ ਤੇ ਸਰਕਾਰ ਦੇ ਨਾਲ ਕੋਈ ਸਹਿਮਤੀ ਨਹੀਂ ਗੀ। ਅਸੀਂ ਤੇ ਮਤਲਬ ਜਿਹੜੇ ਬੀਜੇਪੀ ਵਾਲੇ ਜਾਂ ਆਪਣੇ ਝਾੜੂ ਵਾਲੇ ਕੋਈ ਵੀ ਆ, ਅਗਾਂਹ ਨੂੰ ਜਦੋਂ ਪਿੰਡਾਂ ਦੇ ਵਿੱਚ ਆਉਂਦੇ ਆ ਤੇ ਉਹਨਾਂ ਦਾ ਮਤਲਬ ਤਾਂ ਅਸੀਂ ਸਖਤ ਵਿਰੋਧ ਕਰਾਂਗੇ, ਕਿਉਂਕਿ ਸਾਡਾ ਜਿਹੜਾ ਸ਼ੁਭ ਕਰਨ ਸ਼ਹੀਦ ਹੋਇਆ ਵਾ, ਉਹ ਦੋ ਭੈਣਾਂ ਦਾ ਜਿਹੜਾ ਸੀ ਇਕਲੌਤਾ ਇਕਲੌਤਾ ਹੈਗਾ ਸੀ ਬੇਟਾ, ਤੇ ਮਾਂ ਵੀ ਉਹਦੀ ਹੈ ਨਹੀਂ, ਪਿਓ ਵੀ ਉਹਦਾ ਸਿੱਧਾ ਸਾਦਾ ਸੀ। ਉਹ ਘਾਟਾ ਨਾ ਪੂਰਾ ਹੋਣ ਵਾਲੀ ਆ। ਹੋਰ ਬਾਕੀ ਇਹ ਤੇ ਸਾਡੇ ਸਾਹਮਣੇ ਆ ਗਿਆ ਵਾ, ਬਾਕੀ ਪਤਾ ਨਹੀਂ ਕਿੰਨੇ ਸਾਡੇ ਸ਼ੁਭ ਕਰਨ ਜਿਹੜੇ ਉੱਥੇ ਸ਼ਹੀਦ ਹੋਏ ਆ। ਇਸ ਕਰਕੇ ਅਸੀਂ ਸਖਤ ਸ਼ਬਦਾਂ ਦੇ ਵਿੱਚ ਇਹਨਾਂ ਦੀ ਨਿੰਦਾ ਕਰਦੇ ਆ। ਜੋ ਵੀ ਇਹ ਕਰ ਰਹੇ ਆ ਗਲਤ ਕਰ ਰਹੇ ਆ, ਸਾਡੀ ਕੋਈ ਸਹਿਮਤੀ ਨਹੀਂ ਸਰਕਾਰਾਂ ਦੇ ਨਾਲ।
ਸੰਯੁਕਤ ਕਿਸਾਨ ਮੋਰਚੇ ਨੇ ਕਾਫੀ ਸਹਿਯੋਗ ਕੀਤਾ ਵਾ, ਸਹਾਨੁਭੂਤੀ ਵੀ ਜਤਾਈ ਹੈ, ਲੇਕਿਨ ਲੱਗਦਾ ਹੈ ਕਿ ਨਾਲ ਜ਼ਰੂਰ ਉਸ ਵੇਲੇ ਜਾਣਾ ਚਾਹੀਦਾ ਸੀ, ਕਿਉਂਕਿ ਦੋ ਨਾਲ ਭਲੇ ਕਹਿੰਦੇ ਆ ਕਿ ਜ਼ਿਆਦਾ ਜੇ ਜ਼ਿਆਦਾ ਹੋਣ ਤੇ ਉਹ ਫਾਇਦਾ ਦਿੰਦੇ ਆ।
ਵੇਖੋ ਜੀ, ਉਹਦੇ 'ਚ ਇਹ ਸੀ ਕਿ ਮਤਲਬ ਇਹਨਾਂ ਨੇ ਆਪਣਾ ਆਪਸ ਵਿੱਚ ਤਾਲਮੇਲ ਨਹੀਂ ਕੀਤਾ। ਉਹ ਜਿਹੜੀਆਂ ਜੋ ਦੋ ਜਥੇਬੰਦੀਆਂ ਵਾ, ਉਹ ਇਹਨਾਂ ਨਾਲੋਂ ਵੱਖਰੀਆਂ ਸੀ, ਉਹਨਾਂ ਨੇ ਇਹਨਾਂ ਦੇ ਨਾਲ ਤਾਲਮੇਲ ਨਹੀਂ ਕੋਈ ਕੀਤਾ। ਸਾਡੇ ਜਿਹੜੇ ਰਾਜੇਵਾਲ ਸਾਹਿਬ ਆ, ਉਹ ਸੁਲਝੇ ਹੋਏ ਜਿਹੜੇ ਆ ਨਾ ਇਨਸਾਨ ਆ, ਉਹ ਆਪਣੇ ਸਮੇਂ ਨੂੰ ਆਉਣ ਵਾਲੇ ਨੂੰ ਵੇਖ ਕੇ ਤੇ ਫੇਰ ਉਹ ਇਹ ਕੰਮ ਕਰਦੇ। ਜਿਹੜੀਆਂ ਹੁਣ ਮੰਨ ਲਓ ਇਹ ਵੀ ਗੱਲ ਇਹ ਮੰਨ ਲੈਂਦੇ, ਆਪਾਂ ਰੋਸ ਪ੍ਰਦਰਸ਼ਨ ਇੱਥੇ ਵੀ ਕਰ ਸਕਦੇ ਹਾਂ, ਤੇ ਜਿਹੜੀਆਂ ਸਾਡੀਆਂ ਜਾਨਾਂ ਗਈਆਂ ਸੀ, ਹੋ ਸਕਦਾ ਸੀ ਨਾ ਜਾਂਦੀਆਂ।
ਸੋ ਅਗਰ ਸਲਾਹ ਕਰਕੇ ਚੱਲਦੇ ਤੇ ਸ਼ਾਇਦ ਅੱਜ ਤੁਸੀਂ ਵੀ ਉੱਥੇ ਹੁੰਦੇ।
ਅਸੀਂ ਵੀ, ਹਾਂਜੀ, ਜੇ ਸਲਾਹ ਕਰਕੇ ਤੁਰਦੇ ਤੇ ਸ਼ਾਇਦ ਅੱਜ ਵੀ ਅਸੀਂ ਉੱਥੇ ਹੁੰਦੇ, ਸ਼ਾਇਦ ਹੋ ਸਕਦਾ ਸੀ ਸਾਡਾ ਮੋਰਚਾ ਜਿਹੜਾ ਸੀ ਉਹ ਫਤਿਹ ਹੋ ਜਾਂਦਾ। ਕਿਉਂ ਚਾਰ ਭਰਾ ਹੋਣ ਘਰ ਦੇ ਵਿੱਚ ਤੇ ਜੇ ਦੋ ਲੜਨ ਤੇ ਉਹ ਨਹੀਂ ਜਿੱਤ ਸਕਦੇ, ਜੇ ਉਹ ਇਕੱਠੇ ਚਾਰ ਲੜਨਗੇ ਤੇ ਉਹ ਜਿੱਤ ਪ੍ਰਾਪਤ ਕਰਨਗੇ। ਇਸ ਕਰਕੇ ਮੈਂ ਤੇ ਅਪੀਲ ਕਰਦੀ ਹਾਂ ਵੀ ਇਹਨਾਂ ਨੂੰ ਸਾਰਿਆਂ ਨੂੰ ਸਾਨੂੰ ਇਕੱਠਿਆਂ ਹੋ ਕੇ ਜਿਹੜੀ ਲੜਾਈ ਆ ਉਹ ਲੜਨੀ ਚਾਹੀਦੀ ਹੈ।
ਕੀ ਲੱਗਦਾ ਕਿ ਤੁਹਾਡੇ ਨਾ ਜਾਣ ਨਾਲ ਨੁਕਸਾਨ ਜ਼ਰੂਰ ਝੇਲਣਾ ਪੈ ਰਿਹਾ, ਕਿਉਂਕਿ ਕਿਸਾਨ ਭਰਾ ਸ਼ਹੀਦ ਵੀ ਹੋਏ ਉਸ ਜਗ੍ਹਾ ਤੇ, ਨੁਕਸਾਨ ਝੇਲਣਾ ਪੈ ਰਿਹਾ? ਕਿਉਂਕਿ ਪਿਛਲੀ ਵਾਰ ਜਦੋਂ ਤੇਰਾਂ ਮਹੀਨੇ ਜਿਹੜਾ ਚੱਲਿਆ ਸੀ ਧਰਨਾ, ਉਦੋਂ ਕਿਸਾਨਾਂ ਦੀ ਗਿਣਤੀ ਬਹੁਤ ਜ਼ਿਆਦਾ ਸੀ ਉੱਥੇ ਬਾਰਡਰ ਤੇ, ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ ਸੀ ਸਰਕਾਰਾਂ ਨੂੰ, ਪੁਲਿਸ ਨੂੰ। ਲੇਕਿਨ ਇਸ ਵਾਰੀ ਕੀ ਲੱਗਦਾ ਕਿ ਕਿਸਾਨਾਂ ਦੀ ਗਿਣਤੀ ਘੱਟ ਹੈ? ਕਿਉਂਕਿ ਜਿਹੜੀ ਸਲਾਹ ਮਸ਼ਵਰਾ ਜੇ ਕੀਤਾ ਹੁੰਦਾ ਤਾਂ ਸ਼ਾਇਦ ਅੱਜ ਕਿਸਾਨਾਂ ਦੀ ਗਿਣਤੀ ਉੱਥੇ ਜ਼ਿਆਦਾ ਹੁੰਦੀ।
ਵੇਖੋ ਜੀ, ਉਹ ਤਾਂ ਸਭ ਕੁਝ ਆਪਣੇ ਸਾਹਮਣੇ ਆ, ਤੁਹਾਡੇ ਮੀਡੀਆ ਦੇ ਵੀ ਸਾਹਮਣੇ ਆ, ਆਪਣੇ ਲੋਕਾਂ ਦੇ ਵੀ ਸਾਹਮਣੇ ਆ। ਮਤਲਬ ਤੁਹਾਨੂੰ ਤਾਂ ਮੈਂ ਅੱਗੇ ਵੀ ਇਹ ਅਖਾਣ ਪਾ ਕੇ ਸੁਣਾਇਆ ਵੀ ਮਤਲਬ ਜੇ ਇਕੱਠੇ ਹੀ ਜਾਂਦੇ ਤੇ ਹੋ ਸਕਦਾ ਸੀ ਸਾਨੂੰ ਅੱਜ ਇਹ ਜਿਹੜੀ ਨਾ ਝੱਲਣਾ ਪੈਂਦਾ ਕੰਮ ਜਿਹੜਾ ਸਾਨੂੰ ਨਾ ਝੱਲਣਾ ਪੈਂਦਾ। ਇਸ ਕਰਕੇ ਮੇਰੀ ਹੁਣ ਵੀ ਅਪੀਲ ਇਹੋ ਹੀ ਆ ਵੀ ਇਕੱਠੇ ਹੋ ਕੇ ਆਪਾਂ ਤੁਰੀਏ, ਆਪਾਂ ਇਕੱਠੇ ਹੋ ਕੇ ਸਰਕਾਰਾਂ ਨੂੰ ਹਰਾ ਸਕਦੇ ਹਾਂ, ਕੱਲਾ ਕੱਲਾ ਨਹੀਂ ਹਰਾ ਸਕਦੇ।
ਸੋ ਇਕੱਠੇ ਹੋ ਕੇ ਸਰਕਾਰਾਂ ਨੂੰ ਹਰਾਇਆ ਜਾ ਸਕਦਾ। ਵਰਪਾਲ ਜੀ, ਤੁਸੀਂ ਖੇਤੀ ਕਰਦੇ ਨਜ਼ਰ ਆ ਰਹੇ ਹੋ, ਕਿਉਂਕਿ ਜ਼ਿਆਦਾਤਰ ਜਦੋਂ ਧਰਨੇ ਪਿਛਲੀ ਵਾਰ ਵੀ ਤੇਰਾਂ ਮਹੀਨੇ ਧਰਨਾ ਚੱਲਿਆ ਸੀ, ਉਦੋਂ ਜ਼ਿਆਦਾਤਰ ਤੁਹਾਨੂੰ ਬਾਰਡਰਾਂ ਤੇ ਹੀ ਦੇਖਿਆ ਗਿਆ ਸੀ। ਇਸ ਵਾਰੀ ਸੰਯੁਕਤ ਮੋਰਚੇ ਦੇ ਕਿਸਾਨ ਨਹੀਂ ਬਾਰਡਰਾਂ ਤੇ ਗਏ, ਉਹ ਆਪਣੇ ਆਪਣੇ ਘਰਾਂ 'ਚ ਬੈਠੇ। ਹਾਲਾਂਕਿ ਸਹਾਨੁਭੂਤੀ ਜ਼ਰੂਰ ਜ਼ਿਆਦਾਤਰ ਕਿਸਾਨ ਸੰਯੁਕਤ ਮੋਰਚੇ ਦੇ ਸਹਾਨੁਭੂਤੀ ਜ਼ਰੂਰ ਜਤਾਉਂਦੇ ਨਜ਼ਰ ਆਉਂਦੇ ਆ। ਕੀ ਲੱਗਦਾ ਕਿ ਇਸ ਵੇਲੇ ਕਿਸਾਨ ਭਰਾਵਾਂ ਨੂੰ ਲੋੜ ਸੀ, ਸਾਰੇ ਜਿੰਨੇ ਵੀ ਮੋਰਚੇ ਆ ਕਿਸਾਨੀ ਦੇ, ਇਸ ਵੇਲੇ ਲੋੜ ਸੀ, ਨਾਲ ਹੋਣਾ ਚਾਹੀਦਾ ਸੀ?
ਵੇਖੋ ਜੀ, ਅਸੀਂ ਜੋ ਅੱਗੇ ਵੀ ਅੰਦੋਲਨ ਲੜਿਆ ਸੀਗਾ ਦਿੱਲੀ ਦੇ ਵਿੱਚ ਜਾ ਕੇ, ਤੇ ਅਸੀਂ ਹੁਣ ਵੀ ਜਿਹੜਾ ਸੀਗਾ, ਕਿਉਂਕਿ ਇੱਕ ਰਾਂ ਨੂੰ ਜਿਹੜਾ ਸੀਗਾ ਅੰਦੋਲਨ ਉੱਥੋਂ ਆ ਗਿਆ ਸੀਗਾ ਤੇ ਉਹਨੂੰ ਅਸੀਂ ਮੁਲਤਵੀ ਕਰਕੇ ਆਏ ਸਾਂ ਕਿ ਜੇ ਸਾਨੂੰ ਲੋੜ ਪਈ ਤਾਂ ਅਸੀਂ ਫੇਰ ਲਾਵਾਂਗੇ, ਕਿਉਂਕਿ ਸਾਡਾ ਐਮਐਸਪੀ ਗਰੰਟੀ ਕਾਨੂੰਨ ਤੇ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਜਿਹੜੀ ਆ ਉਹ ਬੜੇ ਵੱਡੇ ਸਾਡੀਆਂ ਮੰਗਾਂ ਨੇ ਜਿਹੜੀਆਂ ਉਹ ਪੂਰੀਆਂ ਨਹੀਂ ਹੋਈਆਂ, ਤੇ ਉਹਦਾ ਕਰਕੇ ਹੁਣ ਜਾਣਾ ਸੀਗਾ। ਅਸੀਂ ਸੰਯੁਕਤ ਕਿਸਾਨ ਮੋਰਚੇ ਵੱਲੋਂ ਜਿਹੜਾ ਸੀਗਾ ਕਮੇਟੀਆਂ ਬਣਾ ਕੇ, ਜਿਹੜੀਆਂ ਸਾਡੀਆਂ ਕਮੇਟੀਆਂ ਵੱਖਰੀਆਂ ਵੱਖਰੀਆਂ ਹੋਈਆਂ ਸੀਗੀਆਂ, ਉਹਨਾਂ ਨੂੰ ਸਾਰਿਆਂ ਨੂੰ ਇਕੱਠਿਆਂ ਕੀਤਾ। ਸੈਂਤੀ ਕਿਸਾਨ ਜਥੇਬੰਦੀਆਂ ਜਿਹੜੀਆਂ ਸੀਗੀਆਂ ਪੰਜਾਬ ਦੀਆਂ ਸਹਿਮਤ ਹੋ ਗਈਆਂ, ਲਗਭਗ ਭਾਰਤ ਦੀਆਂ ਚਾਰ ਸੌ ਜਥੇਬੰਦੀ ਜਿਹੜੀ ਸਾਡੀ ਆ ਉਹ ਇਕੱਠੀ ਹੋ ਚੁੱਕੀ ਆ, ਤੇ ਅਸੀਂ ਲੋਕਾਂ ਨੂੰ ਅਵੇਅਰ ਕਰ ਰਹੇ ਸਾਂ ਕਦੀ ਟਰੈਕਟਰ ਮਾਰਚ ਵੀ ਕੀਤਾ ਅਸੀਂ, ਆਪਣਾ ਟਰੈਕਟਰ ਪਰੇਡ ਕੀਤੀ ਸੀਗੀ ਛੱਬੀ ਜਨਵਰੀ ਨੂੰ। ਉਸ ਤੋਂ ਬਾਅਦ ਦੇ ਵਿੱਚ ਅਸੀਂ ਭਾਰਤ ਬੰਦ ਵੀ ਕੀਤਾ ਸੋਲਾਂ ਨੂੰ। ਫਿਰ ਅਸੀਂ ਆਪਣਾ ਤਿੰਨ ਘੰਟੇ ਟੋਲ ਫ੍ਰੀ ਵੀ ਕੀਤੇ ਆ। ਫਿਰ ਅਸੀਂ ਆ ਪਿਛਲੇ ਦਿਨਾਂ ਦੇ ਵਿੱਚ ਜਿਹੜਾ ਇੱਕੀ ਤੇ ਵੀਹ ਇੱਕੀ ਬਾਈ ਦਾ ਸੀਗਾ, ਉਹ ਬੀਜੇਪੀ ਘਰਾਂ ਦਾ ਜਿਹੜਾ ਵਾ ਉਹ ਮਤਲਬ ਘਿਰਾਓ ਵੀ ਕੀਤਾ ਵਾ ਤੇ ਨਾਲ ਢੋਲ ਵੀ ਫ੍ਰੀ ਰੱਖੇ ਆ, ਕਿਉਂਕਿ ਦੁਨੀਆ ਨੂੰ ਲੋਕਾਂ ਨੂੰ ਅਵੇਅਰ ਕਰਨਾ ਪੈਣਾ ਸੀਗਾ। ਅਸੀਂ ਮੀਟਿੰਗਾਂ ਕਰ ਰਹੇ ਹਾਂ, ਆੜ੍ਹਤੀ ਐਸੋਸੀਏਸ਼ਨ ਸਾਡੇ ਨਾਲ ਸੀਗੇ, ਆਪਣੇ ਟ੍ਰੇਡ ਯੂਨੀਅਨਾਂ ਜਿਹੜੀਆਂ ਉਹ ਸਾਡੇ ਨਾਲ ਆ, ਫਿਰ ਬੱਸ ਮਹਿਕਮਾ ਜਿੰਨਾ ਸੀਗਾ, ਡਰਾਈਵਰ ਵੀਰ ਸੀ, ਆਟੋ ਵਾਲੇ ਸੀਗੇ, ਸਭ ਸਾਡੇ ਨਾਲ ਆ। ਤੇ ਇਹਨਾਂ ਨੂੰ ਅਵੇਅਰ ਕਰਕੇ, ਇਹਨਾਂ ਨੂੰ ਸਮਝਾ ਕੇ ਫਿਰ ਸਾਡਾ ਕੋਈ ਇਰਾਦਾ ਸੀਗਾ ਵੀ ਐਕਸ਼ਨ ਲਾਵਾਂਗੇ ਕੋਈ ਵੱਡਾ। ਤੇ ਉਹ ਜਥੇਬੰਦੀਆਂ ਥੋੜ੍ਹੀ ਜਿਹੀ ਕਾਹਲੀ ਕਰ ਗਈਆਂ ਇਸ ਗੱਲ ਨੂੰ। ਅਸੀਂ ਉਹਨਾਂ ਨੂੰ ਵੀ ਕਮੇਟੀ ਬਣਾ ਕੇ ਸੁਨੇਹਾ ਭੇਜਿਆ ਸੀਗਾ ਵੀ ਆਓ ਸਾਡੇ ਨਾਲ ਰਲੋ ਤੇ ਇਕੱਠੇ ਹੋ ਕੇ ਆਪਾਂ ਜਾਵਾਂਗੇ ਦਿੱਲੀ ਵੱਲ ਨੂੰ। ਪਰ ਡੱਲੇਵਾਲ ਸਾਹਿਬ ਨੇ ਸਾਨੂੰ ਕੋਰੀ ਨਾ ਕਰ ਦਿੱਤੀ ਵੀ ਸਾਨੂੰ ਇਹਨਾਂ ਦੀ ਲੋੜ ਹੀ ਨਹੀਂ ਗੀ, ਅਸੀਂ ਗੈਰ ਰਾਜਨੀਤਿਕ ਹਾਂ ਜੀ, ਇਹ ਰਾਜਨੀਤਿਕ ਜਥਾ ਵਾ ਪਾਸਾ ਵਾ ਜੀ। ਇਸ ਕਰਕੇ ਉਹਨਾਂ ਸਾਡੀ ਸਲਾਹ ਤੋਂ ਬਗੈਰ ਜਦੋਂ ਗਏ ਨੇ ਤੇ ਫਿਰ ਉੱਥੇ ਜਾ ਕੇ ਤੇ ਉਹ ਫਸ ਗਏ ਇਸ ਕੰਮ ਦੇ ਵਿੱਚ। ਹੁਣ ਉੱਥੇ ਸ਼ੰਭੂ ਤੇ ਜਿਹੜਾ ਮੋਰਚਾ ਲਾ ਕੇ ਉਹ ਬੈਠੇ ਆ, ਪਰ ਗੱਲ ਵਿੱਚੋਂ ਇਹ ਆਉਂਦੀ ਹੈ ਵੀ ਸਾਨੂੰ ਹੁਣ ਜਿਹੜੇ ਧਰਨੇ ਮੁਜ਼ਾਹਰੇ ਜਿਹੜੇ ਕਰ ਰਹੇ, ਅੱਜ ਅਸੀਂ ਅਰਥੀ ਫੂਕ ਮੁਜ਼ਾਹਰਾ ਕੀਤਾ ਵੀ ਜਾਂ ਸਾਡਾ ਸ਼ੁਭਦੀਪ ਜਿਹੜਾ ਉੱਥੇ ਉਹ ਮਾਰਿਆ ਗਿਆ, ਹੋਰ ਨੌਜਵਾਨ ਮਾਰੇ ਗਏ, ਤੇ ਉੱਥੇ ਜਿਹੜੇ ਬੈਠੇ ਉਹ ਸਾਡੇ ਪਿਓ ਨੇ, ਸਾਡੇ ਭਰਾ ਨੇ, ਸਾਡੇ ਬੱਚੇ ਨੇ, ਉਹ ਮਰ ਰਹੇ ਨੇ, ਉਹਨਾਂ ਦਾ ਕੋਈ ਕਸੂਰ ਨਹੀਂਗਾ, ਕਸੂਰ ਤੇ ਅਗਾੜੀ ਲੀਡਰਾਂ ਦਾ ਹੁੰਦਾ। ਉਹਨਾਂ ਨੂੰ ਇੱਕੋ ਹੀ ਗੱਲ ਹੈ ਵੀ ਕਿਸਾਨ ਨਹੀਂ ਲੜਾਈ ਲੜ ਰਿਹਾ ਵਾ, ਜਿਹੜਾ ਵੀ ਕਿਸਾਨ ਦਾ ਹੋਕਾ ਦਿੰਦਾ ਵੀ ਐਵੇਂ ਅਸੀਂ ਤੈਨੂੰ ਆਹ ਗਰੰਟੀ ਕਾਨੂੰਨ ਲੈ ਕੇ ਦੇਵਾਂਗੇ, ਤੇਰੇ ਨੂੰ ਕਰਜ਼ੇ ਤੋਂ ਮੁਕਤ ਕਰਾਂਗੇ ਤੇ ਲੋਕਾਂ ਨਾਲ ਤੁਰਨਾ ਵਾ। ਇਸ ਕਰਕੇ ਉਹ ਉੱਥੇ ਗਏ ਨੇ ਤੇ ਸਾਨੂੰ ਅਸੀਂ ਇਸ ਗੱਲ ਦੀ ਉਹਨਾਂ ਦੀ ਜਿਹੜੀ ਆ ਹਮਦਰਦੀ ਜਤਾਉਂਦੇ ਪਿੱਛੇ ਵੀ ਅਸੀਂ ਉਹਨਾਂ ਦੀ ਪਿੱਠ ਦੇ ਪਿੱਛੇ ਆ। ਉਹਨਾਂ ਨੂੰ ਹੁਣ ਅਸੀਂ ਉਹਨਾਂ ਦਾ ਜਿਹੜਾ ਪੂਰਾ ਸਾਥ ਦੇਵਾਂਗੇ ਪਿੱਛੇ, ਉਹਨਾਂ ਨੂੰ ਪਿੱਛੇ ਵਾਪਸ ਨਹੀਂ ਆਉਣ ਦਿਆਂਗੇ।
ਜੇ ਤੁਸੀਂ ਹਮਦਰਦੀ ਜਤਾਉਂਦੇ ਹੋ, ਤੁਸੀਂ ਕਿਹਾ ਕਿ ਅਸੀਂ ਪਿੱਛੋਂ ਸਾਥ ਦੇਵਾਂਗੇ, ਜੇ ਲੱਗਦਾ ਕਿ ਇਸ ਵੇਲੇ ਜਿਹੜੀ ਕਿਸਾਨ ਜਥੇਬੰਦੀ ਉੱਥੇ ਬੈਠੀਆਂ ਵਾ, ਜੇ ਸੰਯੁਕਤ ਮੋਰਚਾ ਨਾਲ ਹੁੰਦਾ ਤਾਂ ਸ਼ਾਇਦ ਹੁਣ ਤੱਕ ਫਤਿਹ ਵੀ ਹੋ ਜਾਂਦਾ।
ਬਿਲਕੁਲ ਜੀ, ਜਦੋਂ ਸਮੁੱਚਾ ਸਮਾਜ ਖੜਾ ਕਰ ਲੈਂਦੇ ਅਸੀਂ ਤੇ ਸਾਰੀਆਂ ਮਤਲਬ ਭਾਰਤ ਦੇ ਵਿੱਚ ਜਿਹੜਾ ਸੀਗਾ ਜਿੰਨੇ ਸੂਬੇ ਸੀਗੇ ਸਾਰਿਆਂ ਦੇ ਵਿੱਚ ਸਾਡੀਆਂ ਮੀਟਿੰਗਾਂ ਚੱਲ ਰਹੀਆਂ ਸੀਗੀਆਂ, ਤੇ ਜਦੋਂ ਚਾਰ ਚੁਫੇਰਿਓਂ ਅਸੀਂ ਆਣ ਕੇ ਜਾਂਦੇ ਤੇ ਸਾਨੂੰ ਕੋਈ ਤਾਕਤ ਡੱਕਣ ਵਾਲੀ ਨਹੀਂ, ਕਿਉਂਕਿ ਖਾਲੀ ਹੱਥਾਂ ਦੇ ਨਾਲ ਵੀ ਜਿਹੜੀਆਂ ਜੰਗਾਂ ਨੇ ਉਹ ਲੜੀਆਂ ਜਾਂਦੀਆਂ ਨੇ। ਕਿਉਂਕਿ ਹੁਣ ਉਹਨਾਂ ਨੇ ਬੜਾ ਬਾਰਡਰ ਉੱਥੇ ਬਣਾ ਕੇ ਰੱਖ ਦਿੱਤਾ ਚੀਨ ਵਾਲਾ ਵੀ ਸ਼ਾਇਦ ਅਸੀਂ ਜਦੋਂ ਜਾਂਦੇ ਹਾਂ ਡੰਡੇ ਜਿਹੜੇ ਆ ਬਿਲਕੁਲ ਨਾਰਮਲ ਪਾ ਕੇ ਖੜਦੇ ਝੰਡਿਆਂ ਦੇ ਵਿੱਚ, ਸਾਡਾ ਲੜਨ ਵਾਲਾ ਕੋਈ ਮਾਹੌਲ ਨਹੀਂ ਹੁੰਦਾ, ਸ਼ਾਂਤਮਈ ਤਰੀਕੇ ਨਾਲ ਜਾਂਦੇ ਹਾਂ, ਡਾਂਗਾਂ ਖਾ ਭਾਵੇਂ ਲਈਏ, ਮਾਰੀਆਂ ਨਹੀਂ ਕਦੀ ਕਿਸੇ ਨੂੰ। ਪਰ ਅਸੀਂ ਅਜੇ ਤੱਕ ਜਿਹੜਾ ਵਾ ਜਾਂਦੇ ਰਹੇ ਹਾਂ, ਜਿੱਤ ਕੇ ਆਉਂਦੇ ਰਹੇ ਹਾਂ, ਹਾਰ ਕੇ ਨਹੀਂ ਆਉਂਦੇ ਰਹੇ। ਅਗਰ ਹੁਣ ਵੀ ਅਸੀਂ ਜਿੱਤਾਂਗੇ, ਉਹ ਬੈਠੇ ਨੇ ਉੱਥੇ, ਅਸੀਂ ਪੂਰਾ ਸਹਿਯੋਗ ਉਹਨਾਂ ਦਾ ਕਰ ਰਹੇ ਹਾਂ, ਜਿਹਦੇ ਤਾਲਮੇਲ ਸਾਡੇ ਨਾਲ ਹੋ ਜੂ ਉਹਨਾਂ ਦਾ ਠੀਕ ਹੈ, ਨਹੀਂ ਤੇ ਕੋਈ ਆਪਣੇ ਆਪ ਅਸੀਂ ਜਿਹੜਾ ਵਾ ਕੋਈ ਲੀਕਾਂਗੇ।
ਫਿਰ ਨੁਕਸਾਨ ਜਿਹੜਾ ਹੋਇਆ ਵਾ, ਜਿਹੜੇ ਜਿਵੇਂ ਸ਼ੁਭਦੀਪ ਦੀ ਉੱਥੇ ਸ਼ਹੀਦ ਹੋਇਆ ਵਾ, ਸੋ ਕੀ ਲੱਗਦਾ ਕਿ ਨੁਕਸਾਨ ਫਿਰ ਕਿਹਦੇ ਜ਼ਿੰਮੇ ਹੋਏਗਾ, ਕਿਉਂਕਿ ਕਈ ਕਿਸਾਨ ਤੇ ਗਾਜ ਡਿੱਗੀ।
ਉਹ ਮਰ ਰਹੇ ਨੇ, ਉਹਨਾਂ ਦਾ ਕੋਈ ਕਸੂਰ ਨਹੀਂਗਾ, ਕਸੂਰ ਤੇ ਅਗਾੜੀ ਲੀਡਰਾਂ ਦਾ ਹੁੰਦਾ। ਉਹਨਾਂ ਨੂੰ ਇੱਕੋ ਹੀ ਗੱਲ ਹੈ ਵੀ ਕਿਸਾਨ ਨਹੀਂ ਲੜਾਈ ਲੜ ਰਿਹਾ ਵਾ, ਜਿਹੜਾ ਵੀ ਕਿਸਾਨ ਦਾ ਹੋਕਾ ਦਿੰਦਾ ਵੀ ਐਵੇਂ ਅਸੀਂ ਤੈਨੂੰ ਆਹ ਗਰੰਟੀ ਕਾਨੂੰਨ ਲੈ ਕੇ ਦੇਵਾਂਗੇ, ਤੇਰੇ ਨੂੰ ਕਰਜ਼ੇ ਤੋਂ ਮੁਕਤ ਕਰਾਂਗੇ ਤੇ ਲੋਕਾਂ ਨਾਲ ਤੁਰਨਾ ਵਾ। ਇਸ ਕਰਕੇ ਉਹ ਉੱਥੇ ਗਏ ਨੇ ਤੇ ਸਾਨੂੰ ਅਸੀਂ ਇਸ ਗੱਲ ਦੀ ਉਹਨਾਂ ਦੀ ਜਿਹੜੀ ਆ ਹਮਦਰਦੀ ਜਤਾਉਂਦੇ ਪਿੱਛੇ ਵੀ ਅਸੀਂ ਉਹਨਾਂ ਦੀ ਪਿੱਠ ਦੇ ਪਿੱਛੇ ਆ। ਉਹਨਾਂ ਨੂੰ ਹੁਣ ਅਸੀਂ ਉਹਨਾਂ ਦਾ ਜਿਹੜਾ ਪੂਰਾ ਸਾਥ ਦੇਵਾਂਗੇ ਪਿੱਛੇ, ਉਹਨਾਂ ਨੂੰ ਪਿੱਛੇ ਵਾਪਸ ਨਹੀਂ ਆਉਣ ਦਿਆਂਗੇ।
ਜੇ ਤੁਸੀਂ ਹਮਦਰਦੀ ਜਤਾਉਂਦੇ ਹੋ, ਤੁਸੀਂ ਕਿਹਾ ਕਿ ਅਸੀਂ ਪਿੱਛੋਂ ਸਾਥ ਦੇਵਾਂਗੇ। ਜੇ ਲੱਗਦਾ ਕਿ ਇਸ ਵੇਲੇ ਜਿਹੜੀ ਕਿਸਾਨ ਜਥੇਬੰਦੀ ਉੱਥੇ ਬੈਠੀਆਂ ਵਾ, ਜੇ ਸੰਯੁਕਤ ਮੋਰਚਾ ਨਾਲ ਹੁੰਦਾ ਤਾਂ ਸ਼ਾਇਦ ਹੁਣ ਤੱਕ ਫਤਿਹ ਵੀ ਹੋ ਜਾਂਦਾ।
ਬਿਲਕੁਲ ਜੀ, ਜਦੋਂ ਸਮੁੱਚਾ ਸਮਾਜ ਖੜਾ ਕਰ ਲੈਂਦੇ ਅਸੀਂ ਤੇ ਸਾਰੀਆਂ ਮਤਲਬ ਭਾਰਤ ਦੇ ਵਿੱਚ ਜਿਹੜਾ ਸੀਗਾ ਜਿੰਨੇ ਸੂਬੇ ਸੀਗੇ ਸਾਰਿਆਂ ਦੇ ਵਿੱਚ ਸਾਡੀਆਂ ਮੀਟਿੰਗਾਂ ਚੱਲ ਰਹੀਆਂ ਸੀਗੀਆਂ, ਤੇ ਜਦੋਂ ਚਾਰ ਚਫੇਰਿਓਂ ਅਸੀਂ ਆਣ ਕੇ ਜਾਂਦੇ ਤੇ ਸਾਨੂੰ ਕੋਈ ਤਾਕਤ ਡੱਕਣ ਵਾਲੀ ਨਹੀਂ, ਕਿਉਂਕਿ ਖਾਲੀ ਹੱਥਾਂ ਦੇ ਨਾਲ ਵੀ ਜਿਹੜੀਆਂ ਜੰਗਾਂ ਨੇ ਉਹ ਲੜੀਆਂ ਜਾਂਦੀਆਂ ਨੇ। ਕਿਉਂਕਿ ਹੁਣ ਉਹਨਾਂ ਨੇ ਬੜਾ ਬਾਰਡਰ ਉੱਥੇ ਬਣਾ ਕੇ ਰੱਖ ਦਿੱਤਾ ਚੀਨ ਵਾਲਾ ਵੀ ਸ਼ਾਇਦ ਅਸੀਂ ਜਦੋਂ ਜਾਂਦੇ ਆ ਡੰਡੇ ਜਿਹੜੇ ਆ ਬਿਲਕੁਲ ਨਾਰਮਲ ਪਾ ਕੇ ਖੜਦੇ ਝੰਡਿਆਂ ਦੇ ਵਿੱਚ, ਸਾਡਾ ਲੜਨ ਵਾਲਾ ਕੋਈ ਮਾਹੌਲ ਨਹੀਂ ਹੁੰਦਾ। ਸ਼ਾਂਤਮਈ ਤਰੀਕੇ ਨਾਲ ਜਾਂਦੇ ਆ, ਡਾਂਗਾ ਖਾ ਭਾਵੇਂ ਲਈਏ, ਮਾਰੀਆਂ ਨਹੀਂ ਕਦੀ ਕਿਸੇ ਨੂੰ। ਪਰ ਅਸੀਂ ਅਜੇ ਤੱਕ ਜਿਹੜਾ ਵਾ ਜਾਂਦੇ ਰਹੇ ਆ, ਜਿੱਤ ਕੇ ਆਉਂਦੇ ਰਹੇ ਆ, ਹਾਰ ਕੇ ਨਹੀਂ ਆਉਂਦੇ ਰਹੇ। ਅਗਰ ਹੁਣ ਵੀ ਅਸੀਂ ਜਿੱਤਾਂਗੇ, ਉਹ ਬੈਠੇ ਨੇ ਉੱਥੇ, ਅਸੀਂ ਪੂਰਾ ਸਹਿਯੋਗ ਉਹਨਾਂ ਦਾ ਕਰ ਰਹੇ ਹਾਂ। ਜਿਹਦੇ ਤਾਲਮੇਲ ਸਾਡੇ ਨਾਲ ਹੋ ਜੂ ਉਹਨਾਂ ਦਾ ਠੀਕ ਹੈ, ਨਹੀਂ ਤੇ ਕੋਈ ਆਪਣੇ ਆਪ ਅਸੀਂ ਜਿਹੜਾ ਉਹ ਕੋਈ ਲੀਕਾਂਗੇ।
ਫਿਰ ਨੁਕਸਾਨ ਜਿਹੜਾ ਹੋਇਆ ਵਾ, ਜਿਹੜੇ ਜਿਵੇਂ ਸ਼ੁਭਦੀਪ ਦੀ ਉੱਥੇ ਸ਼ਹੀਦ ਹੋਇਆ ਵਾ, ਸੋ ਕੀ ਲੱਗਦਾ ਕਿ ਨੁਕਸਾਨ ਫਿਰ ਕਿਹਦੇ ਜ਼ਿੰਮੇ ਹੋਏਗਾ, ਕਿਉਂਕਿ ਕਈ ਕਿਸਾਨ ਤੇ ਗਾਜ ਡਿੱਗੀ ਹੈ ਉਸ ਜਗ੍ਹਾ ਤੇ?
ਵੇਖੋ ਜੀ, ਜਿਹੜੇ ਕਿਸਾਨ ਸ਼ਹੀਦ ਹੋ ਗਏ ਨੇ, ਕਿਸਾਨ ਮਾਰੇ ਗਏ ਨੇ, ਹੁਣ ਜੇ ਗੱਲ ਕਰੀਏ ਤੇ ਪੰਜਾਬ ਸਰਕਾਰ ਵੀ ਇਹ ਗੱਲ ਕਿਤੇ ਨਾ ਕਿਤੇ ਕਹਿ ਰਹੀ ਹੈ ਜੀ ਅਸੀਂ ਕਰੋੜ ਰੁਪਈਆ ਦਿਆਂਗੇ ਜੀ ਸ਼ੁਭਦੀਪ ਦੇ ਪਰਿਵਾਰ ਨੂੰ, ਪਰ ਕੀ ਕਰਨਾ ਅਸੀਂ, ਉਹ ਸ਼ੁਭਦੀਪ ਵਾਪਸ ਨਹੀਂ ਆਉਣਾ। ਸਰਕਾਰਾਂ ਕਿਉਂ ਨਹੀਂ ਸਾਡੇ ਬਾਰੇ ਪਹਿਲਾਂ ਸੋਚਦੀਆਂ ਵੀ ਕਰਜ਼ੇ ਤੋਂ ਮੁਕਤ ਇਹਨਾਂ ਨੂੰ ਕੀਤਾ ਜਾਵੇ, ਇਹਨਾਂ ਨੂੰ ਪੂਰਾ ਰੇਟ ਦਿੱਤਾ ਜਾਵੇ ਜਿਣਸਾਂ ਦਾ, ਤੇ ਅਸੀਂ ਜਾਈਏ ਨਾ, ਲੜੀਏ ਨਾ, ਮਰੀਏ ਨਾ, ਸਾਨੂੰ ਮਾਰਨਾ ਨਾ ਪਵੇ, ਸਾਨੂੰ ਮੁਆਵਜ਼ਾ ਬਾਅਦ ਦੇ ਵਿੱਚ ਜੀ ਦਿੰਦੇ ਆ। ਇਹਨਾਂ ਦਾ ਮਤਲਬ ਸਰਕਾਰਾਂ ਦਾ ਵੀ ਇਹਨਾਂ ਨੂੰ ਪਹਿਲਾਂ ਮੁਕਾ ਲਈਏ ਫਿਰ ਮੁਆਵਜ਼ਾ ਵੀ ਦੇ ਦਾਂਗੇ, ਪਰ ਸਾਡਾ ਪਹਿਲਾਂ ਕਿਉਂ ਨਹੀਂ ਸੋਚਿਆ ਜਾਂਦਾ? ਜੇ ਇਹਦੀ ਜਦੋਂ ਇਹ ਭਗਵੰਤ ਮਾਨ ਬਣਨ ਲੱਗਾ ਸੀਗਾ ਤੇ ਇਹਦੇ ਮੈਡਮ ਆ ਐਮ ਐਲ ਏ, ਉਹ ਆਂਦੀ ਸੀ ਐ ਚੁਟਕੀ ਦੇ ਵਿੱਚ ਪੰਜਾਂ ਮਿੰਟਾਂ 'ਚ ਐਮ ਐਸ ਪੀ ਜਿਹੜੀ ਅਸੀਂ ਲਾਗੂ ਕਰ ਦਿਆਂਗੇ। ਹੁਣ ਇਹਨਾਂ ਦੇ ਪੰਜ ਮਿੰਟ ਕਿੱਧਰ ਗਏ ਆ, ਢਾਈ ਸਾਲ ਇਹਨਾਂ ਨੂੰ ਵੀ ਹੋ ਗਏ ਆ। ਪਰ ਸਰਕਾਰ ਕੋਈ ਵੀ ਜਿਹੜੀ ਆ ਸਾਡੀ ਮਜ਼ਦੂਰਾਂ ਦੀਆਂ, ਕਿਸਾਨਾਂ ਦੀਆਂ ਜਿਹੜੀਆਂ ਮੰਗਾਂ ਉਹ ਮੰਨਣ ਵਾਸਤੇ ਤਿਆਰ ਨਹੀਂ ਗੀ। ਜੇ ਹੁਣ ਸਰਕਾਰ ਸੈਂਟਰ ਦੀ ਲਾ ਲਈਏ, ਇੱਕ ਪਾਸੇ ਮੀਟਿੰਗਾਂ ਕਰੀ ਜਾਂਦੀ ਆ, ਦੂਸਰੇ ਪਾਸੇ ਉਹਨਾਂ ਨੇ ਚੀਨ ਵਾਲਾ ਬਾਰਡਰ ਬਣਾ ਕੇ ਰੱਖ ਦਿੱਤਾ, ਉੱਥੇ ਗੋਲੀਆਂ ਮਾਰ ਰਹੇ ਨੇ, ਕੁੱਟ ਰਹੇ ਨੇ, ਬੋਰੀਆਂ 'ਚ ਪਾ ਪਾ ਸਾਡੇ ਕਿਸਾਨਾਂ ਨੂੰ ਖੜ ਰਹੇ ਆ। ਪਰ ਇਹ ਬਹੁਤ ਨਿੰਦਣਯੋਗ ਗੱਲ ਆ ਜੋ ਖੱਟਰ ਸਰਕਾਰ ਕਰ ਰਹੀ ਆ, ਉਹਨੂੰ ਕਰਨਾ ਨਹੀਂ ਇਹ ਚਾਹੀਦਾ, ਕਿਉਂਕਿ ਉਹਨਾਂ ਨੂੰ ਰਸਤਾ ਦੇ ਦੇਣਾ ਚਾਹੀਦਾ, ਉਹ ਦਿੱਲੀ ਸ਼ਾਂਤਮਈ ਤਰੀਕੇ ਨਾਲ ਜਾ ਕੇ ਬਹਿ ਕੇ ਆਪਣੀਆਂ ਮੰਗਾਂ ਜਿਹੜੀਆਂ ਉਹਨੂੰ ਮਨਵਾ ਸਕਣ।
ਸੋ ਬਿਲਕੁਲ ਮੰਗਾਂ ਮਨਵਾ ਸਕਣ, ਲੇਕਿਨ ਜ਼ਰੂਰ ਇਸ ਵੇਲੇ ਕਿਸਾਨ ਭਰਾਵਾਂ ਨੂੰ ਕਿਸਾਨ ਭਰਾਵਾਂ ਦੀ ਜ਼ਰੂਰ ਜਿਹੜੀ ਜ਼ਰੂਰਤ ਜ਼ਰੂਰ ਨਜ਼ਰ ਆ ਰਹੀ ਹੈ, ਲੇਕਿਨ ਸਲਾਹ, ਕਿਉਂਕਿ ਸੰਯੁਕਤ ਕਿਸਾਨ ਮੋਰਚੇ ਦੇ ਜਿਵੇਂ ਕਿਸਾਨਾਂ ਨੇ ਕਿਹਾ ਕਿ ਸਲਾਹ ਕਰਨੀ ਬਹੁਤ ਜ਼ਰੂਰੀ ਸੀ, ਅਗਰ ਸਲਾਹ ਕੀਤੀ ਹੁੰਦੀ ਤੇ ਅੱਜ ਉਹ ਆਪਣੇ ਖੇਤਾਂ ਦੇ ਵਿੱਚ ਨਹੀਂ ਬਲਕਿ ਸ਼ੰਭੂ ਬਾਰਡਰ ਤੇ ਬੈਠ ਕੇ ਉਹ ਕਿਸਾਨਾਂ ਦੇ ਨਾਲ ਧਰਨਾ ਦੇ ਰਹੇ ਹੁੰਦੇ ਤੇ ਆਪਣੀ ਮੰਗਾਂ ਮਨਵਾਉਣ ਲਈ ਸਰਕਾਰ ਤੇ ਦਬਾਅ ਬਣਾਉਣ ਦੀ ਕੋਸ਼ਿਸ਼ ਕਰ ਰਹੇ ਹੁੰਦੇ।